ਅੱਜ ਅਸੀਂ ਪਹੁੰਚੇ ਹਾਂ ਨਵੀਂ ਹੋਂਦ ਵਿੱਚ ਆਈ ਪੰਚਾਇਤ ਖੁੱਡੀ ਪੱਤੀ ਧੌਲਾ ਵਿਖੇ, ਜਿੱਥੇ ਦੋ ਉਮੀਦਵਾਰਾਂ ਵਿਚਕਾਰ ਸਰਪੰਚੀ ਲਈ ਸਿੱਧੀ ਟੱਕਰ ਹੈ। ਅੱਜ ਗੱਲ ਕਰਨ ਜਾ ਰਹੇ ਹਾਂ ਸਰਦਾਰ ਦਰਸ਼ਨ ਸਿੰਘ, ਜੋ ਇੱਥੋਂ ਸਰਪੰਚ ਦੀ ਚੋਣ ਲਈ ਚੋਣ ਮੈਦਾਨ ਵਿੱਚ ਨੇ। ਦਰਸ਼ਨ ਸਿੰਘ ਜੀ, ਤੁਹਾਡਾ ਚੈਨਲ ਸੈਵਨ ਡੇ ਨਿਊਜ਼ ਤੇ ਸਵਾਗਤ ਹੈ। ਕਿਹੋ ਜਿਹਾ ਉਤਸ਼ਾਹ ਮਿਲ ਰਿਹਾ ਜੀ ਵੋਟਰਾਂ ਦਾ?
ਬਹੁਤ ਵਧੀਆ ਮਿਲ ਰਿਹਾ ਜੀ।
ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟਰਾਂ ਦੇ ਦਰਾਂ ਤੇ ਜਾ ਰਹੇ ਹੋ?
ਪਹਿਲੀ ਗੱਲ ਸਾਡੇ ਗਰਾਊਂਡ ਹੈ ਨਹੀਂਗਾ ਬੱਚਿਆਂ ਵਾਸਤੇ।
ਸਮਾਜ ਸੇਵਾ।
ਸਮਾਜ ਸੇਵਾ, ਵਿਕਾਸ ਪਿੰਡ ਦਾ, ਗਲੀਆਂ ਨਾਲੀਆਂ ਦਾ ਸਾਰਾ ਕਰਾਂਗੇ ਜੀ।
ਮਾਸਟਰ ਜੀ, ਕਿਹੜੀਆਂ ਕਿਹੜੀਆਂ ਇੱਥੇ ਸਮੱਸਿਆਵਾਂ ਨਾਲ ਪਿੰਡ ਜੂਝ ਰਿਹਾ ਹੈ?
ਸਾਡੀਆਂ ਸਮੱਸਿਆ ਜਿਹੜੇ ਇਸ ਪਾਸੇ ਸੀਆਂ ਕੁਝ ਖਾਸ ਪੁਰਾਣੀਆਂ ਨੇ, ਜਿਸ ਮੁੱਦੇ ਨੂੰ ਲੈ ਕੇ ਦਰਸ਼ਨ ਸਿੰਘ ਨੇ ਇਹ ਆਪਦੇ ਦਿਮਾਗ ਵਿੱਚ ਸੋਚੀ ਵੀ ਆਪਾਂ ਇਸ ਪਾਸੇ ਆਪਦਾ ਆਪਾਂ ਕਾਇਮ ਹੋਈਏ ਅਤੇ ਆਪਣੇ ਪਾਸੇ ਦੀ ਤਰੱਕੀ ਕਰੀਏ, ਬੱਚਿਆਂ ਨੂੰ ਨਸ਼ਾ ਰਹਿਤ ਕਰਨ ਵਾਸਤੇ ਖੇਡਾਂ ਵੱਲ ਧਿਆਨ ਦਵਾਈਏ ਅਤੇ ਬਾਕੀ ਸਮਾਜ ਭਲਾਈ ਦੇ ਜਿਹੜੇ ਕੰਮ ਰਹਿੰਦੇ ਨੇ।
ਪਹਿਲਾਂ ਆਪਾਂ ਵਿਕਾਸ ਦੀ ਗੱਲ ਕਰੀਏ, ਦੇਖੋ ਪਿੰਡ ਦੇ ਵਿੱਚ ਕੱਲ ਕਾਫੀ ਊਣਾ ਲੱਗ ਰਿਹਾ ਹੈ, ਸਹੂਲਤਾਂ ਤੋਂ ਕਾਫੀ ਸੱਖਣਾ ਲੱਗ ਰਿਹਾ ਪਿੰਡ।
ਵਿਕਾਸ ਜਿਹੜਾ ਸਾਡੇ ਪਿੰਡ ਦਾ ਜਿਹੜਾ ਸਾਡਾ ਪਿੰਡ ਦਾ ਵਿਕਾਸ ਹੈ, ਹਾਂ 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 ਸਹੂਲਤਾਂ ਤੋਂ ਬਾਕੀ ਰਹਿੰਦੀਆਂ ਸਹੂਲਤਾਂ ਅਸੀਂ ਪੂਰੀਆਂ ਕਰਾਉਣ ਨੂੰ ਇਹ ਕਹਿੰਦਾ ਵੀ ਸਾਥ ਦੇ।
ਇਹਦਾ ਸਾਥ ਦੇ ਰਹੇ ਹਾਂ।
ਪਾਣੀ ਦੀ ਸਮੱਸਿਆ ਨਿਕਾਸੀ ਦੀ ਕੀ ਹੈ ਜੀ?
ਬਹੁਤ ਜ਼ਿਆਦਾ ਹੈਗੀ ਜੀ। ਕੁਛ ਤਾਂ ਪਾਈਪਾਂ ਪੈ ਗਈਆਂ, ਕੁਛ ਪੈਣ ਵਾਲੀਆਂ ਪੈ ਜਾਣਗੀਆਂ। ਜਦੋਂ ਪਹਿਲਾਂ ਸਾਡੇ ਇੱਥੇ ਨਾ ਪੰਚਾਇਤ ਇੱਕ ਸੀ ਸਾਰੇ, ਉਹਦਾ ਕਰਕੇ ਸਾਡੇ ਵਾਰਡ ਦਾ ਕੋਈ ਵਿਕਾਸ ਹੋਇਆ ਨਹੀਂ, ਅਸੀਂ ਪਿੱਛੇ ਰਹਿੰਦੇ ਸੀ। ਉੱਧਰ ਸਰਪੰਚ ਬਣਦਾ ਸੀ ਵੱਡੇ ਪਿੰਡ ਉੱਧਰਲਾ, ਉੱਧਰ ਸਹੂਲਤਾਂ ਸਾਰੀਆਂ ਉੱਧਰ ਹੀ ਹੋਈ ਜਾਂਦੀਆਂ ਸੀ, ਸਾਡੇ ਕੰਨੀ ਕੋਈ ਸਹੂਲਤ ਨਹੀਂ ਸੀ ਹੁੰਦੀ। ਹੁਣ ਅਸੀਂ ਉਮੀਦ ਰੱਖਦੇ ਹਾਂ ਵੀ ਇਹਨੂੰ ਬਣਾ ਕੇ ਅਸੀਂ ਸਾਰੇ ਕਾਰੋਬਾਰ ਕਰਾਵਾਂਗੇ।
ਤੁਹਾਨੂੰ ਪਤਾ ਵੀ ਇਹ ਚੋਣ ਬਗੈਰ ਸਿਆਸੀ ਪਾਰਟੀਆਂ ਸਿੱਧੇ ਤੌਰ ਤੇ ਨਹੀਂ ਲੜਦੀਆਂ, ਕਿਉਂਕਿ ਜਿਹੜੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਮਿਲਦੇ ਆ ਉਹ ਬਗੈਰ ਸਿਆਸੀਆਂ ਵਾਲੇ ਮਿਲਦੇ ਆ, ਆਮ ਚੋਣ ਨਿਸ਼ਾਨ ਮਿਲਦੇ ਆ। ਉਹਦੇ ਵਿੱਚ ਅੜਿੱਕਾ ਕੋਈ?
ਸਾਨੂੰ ਕੋਈ ਅੜਿੱਕਾ ਨਹੀਂ, ਅਸੀਂ ਸਾਰੇ ਸਰਬਸੰਮਤੀ ਨਾਲ ਲੜ ਰਹੇ ਹਾਂ। ਕੋਈ ਪੰਚਾਇਤ ਕਿਸੇ ਦੀ ਵੀ ਸਰਕਾਰ ਹੋਵੇ, ਕਿਸੇ ਦੇ ਹਰੇਕ ਕੋਲੇ ਅਸੀਂ ਜਾਵਾਂਗੇ ਵਿਕਾਸ ਖਾਤਰ।
ਸਿਹਤ ਦੀ ਕੀ ਪੋਜੀਸ਼ਨ ਆ ਜੀ ਇੱਥੇ ਸਿਹਤ ਸੁਰੱਖਿਆ ਵੱਲੋਂ? ਕਿਹੋ ਜਿਹਾ ਹਾਲ ਹੈ ਜੀ ਇੱਥੇ ਹਸਪਤਾਲ ਦੇ ਵਿੱਚ?
ਹਸ।
ਸਾਡੇ ਹਸਪਤਾਲ ਦੀ ਕੋਈ ਹੋਂਦ ਨਹੀਂ ਆਈ ਪਿੰਡ 'ਚ। ਵੱਡੇ ਪਿੰਡ 'ਚ ਇੱਕ ਛੋਟੀ ਜਿਹੀ ਉਹ ਹੈ ਡਿਸਪੈਂਸਰੀ, ਕੋਈ ਇੱਥੇ ਸਾਡੇ ਹਸਪਤਾਲ ਨਹੀਂ ਹੈ। ਹਸਪਤਾਲ ਦੇ ਕੋਈ ਸਾਡੇ ਜਗ੍ਹਾ ਦਿੱਤੀ ਵੀ ਹੈ ਦੋ ਏਕੜ, ਪਰ ਸਾਡੇ ਇੱਥੇ ਕੋਈ ਹਸਪਤਾਲ ਨਹੀਂ ਹੈ।
ਤੁਹਾਨੂੰ ਲੱਗਦਾ ਵੀ ਜੇ ਦਰਸ਼ਨ ਸਿੰਘ ਸਰਪੰਚ ਬਣ ਜਾਂਦੇ ਨੇ ਤਾਂ ਇਹ ਹਸਪਤਾਲ ਨੂੰ ਦੇ ਵਿੱਚ ਜਾਂ ਛੋਟੀ ਡਿਸਪੈਂਸਰੀ ਉਹਦੇ ਵਿੱਚ ਖਾਲੀ ਪਈਆਂ ਅਸਾਮੀਆਂ ਨੂੰ ਭਰ ਦੇਣਗੇ?
ਅਸੀਂ ਇਹਨਾਂ ਨੂੰ ਖਾਲੀ ਅਸਾਮੀਆਂ ਪਈਆਂ ਪਈਆਂ ਵੀ ਬਣਾਵਾਂਗੇ। ਜਿਹੜੀ ਅਸੀਂ ਜ਼ਮੀਨ ਦਿੱਤੀ ਉਹਦੇ ਵਾਸਤੇ ਅਸੀਂ ਸਰਪੰਚੀ ਦੇ ਵੀ ਲੈ ਕੇ ਉਹਦਾ ਕੰਮ ਕਰਾਵਾਂਗੇ ਵੀ ਵੱਡਾ ਹਸਪਤਾਲ ਬਣਵਾਈਏ।
ਸਿੱਖਿਆ ਦਾ ਪ੍ਰਸਾਰ ਕਿਹੋ ਜਿਹਾ ਜੀ, ਸਕੂਲ ਦਾ ਇੱਥੋਂ ਹਾਲ ਕਿਹੋ ਜਿਹਾ?
ਸਕੂਲ ਦਾ ਹਾਲ ਬਹੁਤ ਵਧੀਆ ਜੀ, ਵਧੀਆ ਪੜ੍ਹਾਈ ਹੋ ਰਹੀ ਹੈ ਜੀ।
ਅਤੇ ਧਰਨਾ ਦੇ ਕੇ ਪਲੱਸ ਟੂ ਦਾ ਸਕੂਲ ਲਿਆ ਜੀ।
ਧਰਨੇ ਵਿੱਚ ਤੁਸੀਂ ਸ਼ਾਮਲ ਸੀ?
ਹਾਂਜੀ, ਸਾਰੇ ਸ਼ਾਮਲ ਸੀਗੇ ਜੀ, ਸਾਰੇ ਪਿੰਡ ਨੇ ਲਿਆ ਜੀ।
ਤੁਸੀਂ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਇਹ ਸਕੂਲ ਸੀ ਜਿਹੜਾ ਦਸਵੀਂ ਤੱਕ ਦਾ ਸੀ। ਵੈਸੇ ਸਕੂਲ ਸਾਡੇ ਤਿੰਨ ਨੇ ਸਰਕਾਰੀ ਪਿੰਡ ਦੇ ਵਿੱਚ, ਪ੍ਰਾਇਮਰੀ ਅਤੇ ਸੀਨੀਅਰ ਸੈਕੰਡਰੀ, ਹੁਣ ਸੀਨੀਅਰ ਸੈਕੰਡਰੀ ਹੋ ਗਿਆ ਪਲੱਸ ਟੂ ਦਾ ਜੀ। ਮਤਲਬ ਵੀ ਪੂਰੀ ਪਿੰਡ ਨੇ ਜੱਦੋ ਜਹਿਦ ਕਰਕੇ ਧਰਨੇ ਲਗਾ ਕੇ ਗੌਰਮੈਂਟ ਤੋਂ ਮਨਜ਼ੂਰ ਕਰਵਾਇਆ। ਫਿਰ ਫਿਰ ਵੀ ਇੱਥੇ ਮਤਲਬ ਪੂਰੇ ਟੀਚਰ ਨਹੀਂ ਹੈਗੇ, ਫਿਲਹਾਲ ਟੀਚਰ ਹੈ ਨਹੀਂ, ਟੀਚਰਾਂ ਦੀ ਘਾਟ ਹੈ। ਅਸੀਂ ਕੋਸ਼ਿਸ਼ ਕਰਾਂਗੇ।
ਤੁਹਾਨੂੰ ਲੱਗਦਾ ਵੀ ਦਰਸ਼ਨ ਸਿੰਘ ਨੂੰ ਜੇ ਆਪਾਂ ਸਰਪੰਚ ਤੁਹਾਡਾ ਪਿੰਡ ਬਣਾ ਦਿੰਦਾ ਤਾਂ ਇਹ ਇਸ ਦੇ ਵਿੱਚ ਕੋਈ ਰੋਲ ਅਦਾ ਕਰ ਸਕਣਗੇ?
ਵੇਖੋ ਜੀ, ਪਹਿਲੀ ਗੱਲ ਇਹ ਸਾਡੇ ਦੋ ਗਵਾੜਾਂ ਦੀ ਸਰਪੰਚ ਗਵਾੜਾਂ ਦੀ ਹੈ ਜਿਹੜੀ ਸਰਪੰਚੀ ਹੈ ਸਾਡੇ ਕੋਲ ਇਸ ਟਾਈਮ ਦੋ ਗਵਾੜਾਂ ਦੀ ਆਊਗੀ, ਪਰ ਅਸੀਂ ਪਿੰਡ ਦੇ ਜਿਹੜੇ ਬਾਕੀ ਸਰਪੰਚ, ਸਾਡੇ ਪੰਜ ਸਰਪੰਚ ਨੇ, ਉਹਨਾਂ ਸਰਪੰਚਾਂ ਦੇ ਨਾਲ ਜਿਹੜੇ ਮਤਲਬ ਵੀ ਚੋਣ ਹੋਊਗੀ, ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਅਸੀਂ ਗੌ ਗੌਰਮੈਂਟ ਤੱਕ ਗੌਰਮੈਂਟ ਤੱਕ ਆਪਦੀ ਆਵਾਜ਼ ਪਹੁੰਚਾਵਾਂਗੇ ਵੀ ਸਾਡੇ ਇੱਥੇ ਟੀਚਰ ਪੂਰਾ ਕਰੋ, ਕਿਉਂਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ ਸੀ ਪਲੱਸ ਟੂ ਦੇ ਲਈ। ਹੁਣ ਉਹ ਸਾਡੇ ਰੈਕਮੈਂਡ ਹੋ ਗਿਆ, ਸਕੂਲ ਪਾਸ ਹੋ ਗਿਆ, ਲੇਕਿਨ ਹੁਣ ਟੀਚਰਾਂ ਦੀ ਘਾਟ ਹੈ। ਸਾਡਾ ਸਾਡੇ ਹੱਥ ਵਿੱਚ ਇਹ ਪੱਤਾ ਆਉਂਦਾ ਤਾਂ ਅਸੀਂ ਗੌਰਮੈਂਟ ਤੋਂ ਇਹ ਵੀ ਪੂਰਾ ਕਰਵਾਵਾਂਗੇ ਵੀ ਟੀਚਰ ਪੂਰੇ ਹੋਣ ਸਾਡੇ ਸਕੂਲ ਦੇ ਵਿੱਚ।
ਅੱਜ ਜਿਹੜੀ ਇੱਕ ਹੋਰ ਵੱਡੀ ਸਮੱਸਿਆ ਉਹ ਇਹ ਹੈਗੀ ਆ ਵੀ ਅੱਜ ਸਾਡੇ ਛੋਟੇ ਛੋਟੇ ਪਿੰਡਾਂ ਦੇ ਝਗੜੇ ਆ ਜਿਹੜੇ ਉਹ ਥਾਣਿਆਂ ਤੱਕ ਉੱਪਣ ਲੱਗ ਗਏ, ਜਿੱਥੇ ਉਹਨਾਂ ਦੀ ਆਰਥਿਕ ਲੁੱਟ ਹੋਣ ਦੇ ਨਾਲ ਸਮਾਜਿਕ ਲੁੱਟ ਵੀ ਹੁੰਦੀ ਹੈ। ਇਹਦੇ ਬਾਰੇ ਮਾਸਟਰ ਜੀ?
ਉਹ ਅਸੀਂ ਜਿਹੜੀ ਹੈ ਇਹ ਅਸੀਂ ਆਪਦੇ ਪਿੰਡ ਦੇ ਲੈਵਲ 'ਤੇ, ਪੰਚਾਇਤ ਦੇ ਲੈਵਲ 'ਤੇ ਘਰਾਂ 'ਚ ਬੈਠ ਕੇ ਜਾਂ ਇੱਕ ਦੂਜੇ ਨੂੰ ਸਮਝਾ ਕੇ ਰਾਜੀ ਬੰਦਾ ਕਰਾਵਾਂਗੇ। ਅਸੀਂ ਲੁੱਟ ਖਸੁੱਟ ਹੋਣ ਨਹੀਂ ਦਿੰਦੇ।
ਦਰਸ਼ਨ ਸਿੰਘ ਸਮਰੱਥਾਵਾਨ ਹੈ ਇਸ ਗੱਲ ਦਾ?
ਹਾਂ, ਇਸ ਕਾਰਨ ਦਾ ਇਹ ਪੂਰਾ ਦਾਅਵਾ ਕਰਦਾ ਕਿ ਮੈਂ ਥਾਣੇ ਦੇ ਵਿੱਚ ਨਹੀਂ ਜਾਂਦਾ ਅਤੇ ਨਾ ਕਿਸੇ ਨੂੰ ਮੈਂ ਜਾਣ ਦੇਵਾਂ। ਮੈਂ ਇੱਥੇ ਆਪਦੇ ਬਹਿ ਕੇ ਅਸੀਂ ਪਰਿਵਾਰਕ ਤੋਂ ਸਮਝੌਤਾ ਕਰਾਇਆ ਕਰਾਂਗੇ।
ਐਕਚੁਅਲੀ ਗੱਲ ਇਹ ਹੈ ਜੀ, ਇਹ ਦੋਨੇ ਗਵਾੜਾਂ ਦੀਆਂ ਦੇ ਵੀ ਜਿੰਨੇ ਵੀ ਬੰਦੇ ਸੀ, ਉਹਨਾਂ ਨੇ ਸਰਬਸੰਮਤੀ ਨਾਲ ਮੰਨ ਲਾ ਵੀ ਦਰਸ਼ਨ ਸਿੰਘ ਨੂੰ ਖੜ੍ਹਾ ਕੀਤਾ, ਵੀ ਸਾਰਿਆਂ ਨੇ ਇਹਦੇ ਉੱਤੇ ਵਿਸ਼ਵਾਸ ਕੀਤਾ, ਇਹ ਕਾਬਲ ਹੈ ਸਰਪੰਚ ਦੇ, ਇਸ ਕਰਕੇ ਅਸੀਂ ਇਹ ਤੋਂ ਉਮੀਦ ਵੀ ਰੱਖਦੇ ਹਾਂ, ਇਹ ਸਾਡੀਆਂ ਉਮੀਦਾਂ 'ਤੇ ਖਰਾ ਵੀ ਉਤਰੂਗਾ।
ਇਸ ਸਮੇਂ ਇੱਕ ਹੋਰ ਵੱਡੀ ਸਮੱਸਿਆ ਜਿਹੜੀ ਆ ਉਹ ਨਸ਼ੇ ਨੇ ਪੰਜਾਬ ਦੀ ਕਿਸਾਨ ਦਾ ਪਰਿਵਾਰ ਵੀ, ਨੌਜਵਾਨ, ਦਲਿਤ ਵਰਗ ਦਾ, ਵਪਾਰੀ ਦਾ, ਛੋਟੇ ਦਾ, ਸਾਰਿਆਂ ਨੂੰ ਇੱਕ ਲਪੇਟ 'ਚ ਲੈ ਲਿਆ ਆਪਦਾ। ਤੁਹਾਡੇ ਪਿੰਡ 'ਚ ਵੀ ਨਸ਼ਾ ਹੋਊਗਾ ਪੂਰੇ ਪੰਜਾਬ ਵਾਂਗ। ਨਸ਼ਿਆਂ ਦੀ ਰੋਕਥਾਮ ਲਈ ਕੋਈ?
ਹਾਂਜੀ, ਪੂਰਾ ਉਪਰਾਲਾ ਕਰਨਾ ਨਸ਼ੇ ਰੋਕਥਾਮ ਲਈ। ਨਸ਼ਾ ਅਸੀਂ ਨਹੀਂ ਹੋਣ ਦੇਵਾਂਗੇ ਜੀ। ਬੱਚਿਆਂ ਨੂੰ ਗਰਾਊਂਡ ਬਣਾ ਕੇ ਖੇਡਾਂ ਵੱਲ ਧਿਆਨ ਦੇਣਗੇ ਜੀ, ਨਸ਼ੇ ਵੱਲ ਨਹੀਂ ਜਾਣ ਦੇਵਾਂਗੇ, ਪੂਰਾ ਵਾਅਦਾ ਕਰਦੇ।
ਕਿਉਂ ਜੀ?
ਹਾਂ ਜੀ।
ਤੁਹਾਨੂੰ ਲੱਗਦਾ ਵੀ ਦਰਸ਼ਨ ਸਿੰਘ ਇਸ ਲਈ ਸਮਰੱਥਾਵਾਨ ਹੈਗਾ?
ਹਾਂ ਜੀ, ਸਾਰੇ ਇਹਦੇ ਨਾਲ ਰਹਾਂਗੇ ਜੀ, ਸਾਰੇ ਸਹਿਯੋਗ ਦੇਵਾਂਗੇ, ਜਿੱਥੇ ਲੋੜ ਪਈ ਅਸੀਂ ਪਹੁੰਚਾਂਗੇ ਨਸ਼ਾ ਛਡਾਉਣ ਵਾਸਤੇ।
ਕਿਉਂ ਬਜ਼ੁਰਗੋ, ਠੀਕ ਹੈ ਜੀ?
ਠੀਕ ਹੈ ਜੀ। ਨਸ਼ਾ ਛੁਡਾਉਣ ਵਾਸਤੇ ਸਾਰੇ ਸਹਿਮਤ ਨੇ।
ਨਸ਼ੇ ਦੀ ਸਮੱਸਿਆ ਹੈ ਜੀ ਇਸ ਟਾਈਮ?
ਜਿਹੜੀ ਵੀ ਹੈ ਥੋੜ੍ਹੀ ਬਹੁਤੀ ਸਾਰੇ ਪਿੰਡਾਂ 'ਚ ਹੈ ਜੀ, ਇੱਕ 'ਚ ਨਹੀਂ।
ਹਾਂਜੀ, ਹਾਂ ਹਾਂ, ਸਾਰੇ ਕਿਤੇ ਆ ਜੀ।
ਹਾਂ, ਉਹ ਹੈਗੀ ਹੈ, ਉਹਦਾ ਬੰਦੋਬਸਤ ਨਾਲ ਨਾਲ ਕਰੀ ਵੀ ਜਾਂਦੇ ਹਾਂ, ਹੋਊਗਾ ਵੀ।
ਬੋਲੋਗੇ ਜੀ?
ਦਰਸ਼ਨ ਸਿੰਘ ਜੀ ਬਹੁਤ ਵਧੀਆ ਬੰਦਾ ਜੀ, ਅਤੇ ਬਸ ਸਾਰੇ ਸਰਬਸੰਮਤੀ ਨਾਲ ਇਹਨੂੰ ਬਣਾਇਆ ਜੀ ਦਰਸ਼ਨ, ਅਤੇ ਬਹੁਤ ਵਧੀਆ ਪਰਿਵਾਰ ਹੈ ਜੀ ਇਹ, ਅਤੇ ਇਹਨੂੰ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ।
ਬੋਲੋ ਜੀ ਬੀਬੀ। ਮਾਤਾ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਦਰਸ਼ਨ ਸਾਰਾ ਕੰਮ ਆਪਣੇ ਜਿਹੜੇ ਨਗਰ ਦੇ ਨਾਲ ਕਰੂਗਾ ਦਰਸ਼ਨ ਸਿੰਘ, ਅਤੇ ਹੋਰ ਵੀ ਜਿਹੜੇ ਕੋਈ ਕੰਮ ਨੇਗੇ ਸਕੂਲਾਂ ਦੇ ਨੇ, ਕੋਈ ਗਰਾਊਂਡ ਦੇ ਹੈ, ਸਾਰੇ ਕਰੂਗਾ ਇਹ। ਨਰਮ ਬੰਦਾ।
ਦਰਸ਼ਨ ਸਿੰਘ ਜੀ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਹਿਯੋਗ ਰਹੇ ਜੀ ਵੋਟਰ ਨਾਲ।
ਕੀ ਅਪੀਲ ਕੀ ਕਰਨੀ ਚਾਹੋਗੇ?
ਸਹਿਯੋਗ ਦੇਣ ਜੀ, ਮੈਨੂੰ ਜਿੱਤਿਆ ਹੋਣਾ।
ਕਿਉਂ ਜੀ?
ਅਸੀਂ ਅਸੀਂ ਇਹ ਵੋਟਰਾਂ ਨੂੰ ਇਹ ਅਪੀਲ ਕਰਦੇ ਹਾਂ ਜੀ ਵੀ ਚੰਗਾ ਅਤੇ ਇਮਾਨਦਾਰ ਬੰਦਾ, ਵੱਧ ਤੋਂ ਵੱਧ ਚੋਣ ਚੋਣ ਨਿਸ਼ਾਨ ਟਰੈਕਟਰ ਇਹਨਾਂ ਦਾ ਜੀ।
ਵੀ ਵੋਟਾਂ ਪਾ ਕੇ ਫੇਰ
ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵੋਟਰ ਹੈ ਇਹ ਟਰੈਕਟਰ 'ਤੇ ਮੋਹਰਾਂ ਲਾ ਕੇ ਦਰਸ਼ਨ ਸਿੰਘ ਨੂੰ ਕਾਮਯਾਬ ਕਰਨ, ਤਾਂ ਕਿ ਇਹ ਅੱਗੇ ਇਹ ਉਹਨਾਂ ਦੇ ਨਾਲ ਹੈਲਪ ਕਰੇ ਉਹਨਾਂ ਦੀ। ਜਦੋਂ ਇਹਨੂੰ ਮੌਕਾ ਦਿੱਤਾ ਜਾਵੇ ਤਾਂ ਇਹ ਉਹਨਾਂ ਦੇ ਨਾਲ ਜਾ ਕੇ ਲੋਕਾਂ ਦੇ ਨਾਲ ਉਹਨਾਂ ਦੀ ਕੰਮਾਂ ਕਾਰਾਂ ਦੇ ਵਿੱਚ ਹੈਲਪ ਕਰੂਗਾ।
ਪਿੰਡ ਵਿੱਚ ਜਿੱਤਣ ਤੋਂ ਬਾਅਦ ਅਕਸਰ ਹੀ ਇਹ ਦੇਖਿਆ ਜਾਂਦਾ ਵੀ ਸਰਪੰਚ ਵੱਲੋਂ ਵਿਰੋਧੀ ਜਿਹੜੇ ਵੀ ਬੰਦੇ ਹੁੰਦੇ ਆ, ਦੇਖੋ ਦੋ ਧੜਿਆਂ 'ਚ ਤਾਂ ਜਦੋਂ ਆਪਣੀ ਚੋਣ ਹੁੰਦੀ ਆ ਦੋ ਧੜਿਆਂ 'ਚ ਵੰਡਿਆ ਜਾਂਦਾ, ਤਾਂ ਉਹਨੂੰ ਘਸਾ ਦੂਸਰੀ ਧਿਰ ਨੂੰ ਘਸਾ ਦਿੰਦਾ ਸਰਪੰਚ ਛੋਟੇ ਛੋਟੇ ਮਾਮਲਿਆਂ 'ਚ ਵੀ। ਇਹੋ ਜਿਹਾ ਜੀ?
ਨਹੀਂ ਜੀ, ਇਹ ਇਹ ਇਸ ਬੰਦੇ 'ਚ ਇਹੋ ਜਿਹੀ ਕੋਈ ਉਹ ਨਹੀਂ ਹੈਗੀ। ਇਹ ਬੰਦਾ ਸਾਫ਼ ਹੈ, ਦਿਲ ਦਾ ਸਾਫ਼ ਹੈ ਸਾਰਾ ਕੁਛ। ਕਿਸੇ ਨੂੰ ਨਾਲ ਲੈ ਕੇ ਚੱਲੂ ਸਭ ਨੂੰ।
ਜਦੋਂ ਵੀ ਜਦੋਂ ਵੀ ਹਾਰ ਜਿੱਤ ਹੋਈ ਜੀ, ਉਸ ਤੋਂ ਬਾਅਦ ਇਹ ਸਾਰਿਆਂ ਨੂੰ ਨਾਲ ਲੈ ਕੇ ਤੁਰੂਗਾ। ਜਿਹੜੇ ਵੀ ਕੋਈ ਪਾਵੇ ਪਾਉਂਦੇ ਆ, ਸਾਰੇ ਭਾਈਚਾਰਾ ਨੂੰ ਨਾਲ ਲੈ ਕੇ, ਸਾਰੇ ਆਪਣੀ ਪੰਚਾਇਤ ਦੇ ਵੋਟਰਾਂ ਨੂੰ ਨਾਲ ਲੈ ਕੇ ਤੁਰੂਗਾ ਇਹ।
ਕਿਉਂ ਜੀ ਬਜ਼ੁਰਗੋ?
ਹਾਂ, ਠੀਕ ਹੈ ਜੀ, ਸਭ ਨੂੰ ਨਾਲ ਲੈ ਕੇ ਤੁਰੂਗਾ, ਇਹਦੇ ਬਾਰੇ ਅਸੀਂ ਵਿਸ਼ਵਾਸ ਦਿੰਦੇ ਹਾਂ।
ਕੋਈ ਹੋਰ ਬੋਲੂ? ਅਸੀਂ ਤੇ
ਇਹ ਇਹਨਾਂ ਬੰਨਿਓ ਵੀ ਪਿੰਡ 'ਚ ਅਸੀਂ ਜਿਹੜੇ ਨੌਜਵਾਨ ਨੇ ਉਹਨਾਂ ਦੀ ਇੱਕ ਸਭਾ ਬਣਾਈ ਜਾਊ, ਜਿਨ੍ਹਾਂ ਦੇ ਆਧਾਰ 'ਤੇ ਜੋ ਵੀ ਉਹ ਫੈਸਲੇ ਲੈਣਗੇ ਪਿੰਡ 'ਚ ਕੰਮ ਕਰਨ ਬਾਰੇ, ਉਹ ਸਾਰੇ ਕਰੇ ਜਾਣਗੇ। ਇਹ ਨਹੀਂ ਹੋਊਗਾ ਵੀ ਇਹ ਕੋਈ ਆਪਣੇ ਮਨ ਨਾਲ ਚੱਲੀ ਜਾਣਗੇ ਜਾਂ ਕੁਛ ਹੋਰ। ਜੋ ਜੋ ਜਿੱਥੇ ਜਿੱਥੇ ਸੁਵਿਧਾਵਾਂ ਪੈਦਾ ਕਰਨੀਆਂ ਹੋਣਗੀਆਂ, ਉਹ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਸਾਰੀਆਂ, ਖੇਡਾਂ ਬਾਰੇ ਵੀ, ਸਿਹਤ ਬਾਰੇ ਵੀ ਅਤੇ ਗਲੀਆਂ ਨਾਲੀਆਂ ਦੇ ਕੰਮਾਂ ਬਾਰੇ ਵੀ।
ਵੀ ਜੇ ਮੈਂ ਇਸ ਮਾਮਲੇ 'ਚ ਜਿੱਤ ਗਿਆ ਤਾਂ ਮੈਂ ਦਲਿਤਾਂ ਲਈ, ਗਰੀਬਾਂ ਲਈ ਇਹ ਕੰਮ ਕਰੂੰਗਾ, ਕੋਈ ਇਹੋ ਜਿਹਾ ਬਣਾਇਆ?
ਹਾਂਜੀ, ਉਹਨਾਂ ਦਾ ਉਹ ਸਾਡੇ ਭੈਣ ਭਰਾ ਨੇ ਜੀ, ਆਪਦੇ ਭੈਣ ਭਰਾਵਾਂ ਤੋਂ ਬਿਨਾਂ ਕੋਈ ਕੰਮ ਹੋ ਨਹੀਂ ਸਕਦਾ। ਜੇ ਉਹਨਾਂ ਉਹ ਸਾਨੂੰ ਸਹਿਯੋਗ ਦੇਣਗੇ, ਸਾਨੂੰ ਦੇ ਰਹੇ ਨੇ, ਤਾਂ ਅਸੀਂ ਵੀ ਉਹਨਾਂ ਵਾਸਤੇ ਕਦੇ ਪਿੱਛੇ ਨਹੀਂ ਹਟਾਂਗੇ।
ਪਿੰਡਾਂ ਅੰਦਰ ਨੀਲੇ ਕਾਰਡਾਂ ਤੇ ਪੈਨਸ਼ਨਾਂ ਦੀ ਆਮ ਹੀ ਦਿੱਕਤਾਂ ਨੇ, ਕੱਟੇ ਜਾਂਦੇ ਆ ਨੀਲੇ ਕਾਰਡ ਪੈਨਸ਼ਨ, ਉਹ ਉਹਦੇ ਕੋਈ ਕੈਂਪ ਜਾਂ ਕੁਛ?
ਨਹੀਂ ਜੋ ਕੋਈ ਨਹੀਂ ਹੋਊਗਾ ਇਹੋ ਜਿਹਾ ਕੰਮ। ਸਭ ਦੇ ਜਿਹਨੂੰ ਜਿਹਨੂੰ ਲੋੜਵੰਦ ਆ ਉਹਨੂੰ ਹਰੇਕ ਦਾ ਬਣੂਗਾ, ਬਣਾਇਆ ਜਾਊਗਾ, ਕੱਟਿਆ ਕੁੱਟਿਆ ਨਹੀਂ ਜਾਊਗਾ, ਸਗੋਂ ਬਣਾਏ ਜਾਣਗੇ, ਨਵੇਂ ਬਣਾਏ ਜਾਣਗੇ। ਉਹ ਸਾਡੇ ਨਾਲ ਨੇਗੇ, ਉਹਨਾਂ ਨੂੰ ਪਹਿਲਾਂ ਵੀ ਇਹ ਪਰਿਵਾਰ ਬਹੁਤ ਮਦਦ ਕਰਦਾ ਦਲਿਤਾਂ ਦੀ, ਚਾਹੇ ਮਤਲਬ ਜਿੱਥੇ ਮਰਜ਼ੀ ਪੁੱਛ ਲਓ, ਵਧੀਆ ਮਤਲਬ ਉਹਨਾਂ ਨਾਲ ਰੱਖਦੇ ਆ ਸਹਿਯੋਗ।
ਹਾਂਜੀ, ਐਕਚੁਅਲੀ ਮੈਂ ਜੋ ਗੱਲ ਬੋਲਣ ਜਾ ਰਿਹਾ ਉਹ ਵੀ ਆਪਣੇ ਅੱਜ ਕੱਲ੍ਹ ਵਿਆਹ ਸ਼ਾਦੀਆਂ ਬਹੁਤ ਮਹਿੰਗੇ ਹੋ ਗਏ ਨੇ ਅਤੇ ਉਹਨਾਂ ਲਈ ਅਸੀਂ ਇੱਕ ਸਕੀਮ ਕਰਾਂਗੇ ਵੀ ਕਮਿਊਨਿਟੀ ਹਾਲ ਬਣਾਇਆ ਜਾਵੇ ਸਾਂਝਾ, ਜਿੱਥੇ ਕਿ ਸਾਡੇ ਪਰਿਵਾਰਾਂ ਦੇ ਆਮ ਹੀ ਭਾਵੇਂ ਦਲਿਤ ਵਰਗ ਹੈ ਜਾਂ ਸਾਡਾ ਕੋਈ ਆਪਣਾ ਪਰਿਵਾਰ ਹੈ, ਅਤੇ ਖਰਚਾ ਘੱਟ ਤੋਂ ਘੱਟ ਹੋਵੇ। ਕੋਈ ਪਿੰਡ ਦੀ ਸਾਂਝੀ ਜਗ੍ਹਾ ਦੇਖ ਕੇ ਅਸੀਂ ਕੋਸ਼ਿਸ਼ ਕਰਾਂਗੇ ਕਮਿਊਨਿਟੀ ਹਾਲ ਬਣਾਇਆ ਜਾਵੇ, ਜਿੱਥੇ ਬਹੁਤ ਸੀਮਿਤ ਖਰਚੇ 'ਚ ਦਸ ਵੀਹ ਹਜ਼ਾਰ 'ਚ ਆਮ ਵਿਆਹ ਹੋ ਜਾਣ ਅਤੇ ਸਾਨੂੰ ਮਹਿੰਗੇ ਪੈਲਸਾਂ ਦੇ ਕਿਰਾਏ ਨਾ ਦੇਣੇ ਪੈਣ।
ਇਹ ਸਨ ਦਰਸ਼ਨ ਸਿੰਘ ਦੇ ਸਮਰਥਕ ਅਤੇ ਪਿੰਡ ਵਾਸੀ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਦਰਸ਼ਨ ਸਿੰਘ ਨੂੰ ਹਮਾਇਤ ਵੀ ਕੀਤੀ ਹੈ ਤੇ ਉਹਦੇ ਬਾਰੇ ਇਹ ਵੀ ਗੱਲ ਕਿਹਾ ਕਿ ਦਰਸ਼ਨ ਸਿੰਘ ਜਿੱਤ ਤੋਂ ਬਾਅਦ ਵਿਕਾਸ ਦੇ ਸਣੇ ਸਿੱਖਿਆ ਤੇ ਸਿਹਤ ਸੰਬੰਧੀ ਖਾਸ ਖਿਆਲ ਰੱਖਣਗੇ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਗੁਰਪ੍ਰੀਤ ਸਿੰਘ, ਬਰਨਾਲਾ।